ਸਾਡਾ ਇਹ ਸੱਤਰੰਗ 2024 ਜੋ ਅਸੀਂ ਇਹ ਮੇਲਾ ਆਰਗੇਨਾਈਜ਼ ਕੀਤਾ, ਬੇਸਿਕਲੀ ਇਹ ਮੇਲਾ ਅਸੀਂ ਆਪਣੇ ਇਸ ਏਰੀਆ ਦੇ ਵਿੱਚ skill education, heritage value, culture value ਤੇ ਬੱਚਾ ਰਿਲੀਜੀਅਸ ਵੈਲਿਊ ਤੇ ਇੱਕ ਅੱਛਾ ਇਨਸਾਨ ਬਣਾਉਣ ਲਈ ਵਿਦਿਆਰਥੀਆਂ ਨੂੰ ਇਹ ਮੇਲਾ ਆਰਗੇਨਾਈਜ਼ ਕੀਤਾ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਜੀ, ਸਤਰੰਗ 2024 ਦਾ ਜੋ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ ਪ੍ਰੋਗਰਾਮ ਹੋ ਰਿਹਾ, ਮੈਂ ਸਾਰਾ ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ ਜੀ। ਇਹਦੇ ਬਾਰੇ ਆਪਾਂ ਪ੍ਰੋਪਰ ਜਿਹੜੀ ਇੱਕ ਜਾਣਕਾਰੀ ਦਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ guri gharangna ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਅੱਜ ਇਸ ਮੇਲੇ ਵਿੱਚ ਆ ਕੇ ਸਾਡੇ ਮੇਲੇ ਨੂੰ ਕੈਪਚਰ ਕੀਤਾ ਤੇ ਆਪਣੇ ਪਿਆਰੇ ਦਰਸ਼ਕਾਂ ਤੱਕ ਸਾਡੀ ਇਹ ਕਾਲਜ ਬਾਰੇ ਜੋ ਸੱਤਰੰਗ ਮੇਲਾ ਅਸੀਂ ਆਯੋਜਨ ਕੀਤਾ, ਉਹ ਉਹਨਾਂ ਤੱਕ ਇਹ ਸਾਰਾ ਮੈਸੇਜ ਸਾਡਾ ਪਹੁੰਚਾਉਣਗੇ।
ਜੀ।
ਸਾਡਾ ਇਹ ਸੱਤਰੰਗ 2024 ਜੋ ਅਸੀਂ ਇਹ ਮੇਲਾ ਆਰਗੇਨਾਈਜ਼ ਕੀਤਾ, ਬੇਸਿਕਲੀ ਇਹ ਮੇਲਾ ਅਸੀਂ ਆਪਣੇ ਇਸ ਏਰੀਆ ਦੇ ਵਿੱਚ skill education, heritage value, culture value ਤੇ ਬੱਚਾ ਰਿਲੀਜੀਅਸ ਵੈਲਿਊ ਤੇ ਇੱਕ ਅੱਛਾ ਇਨਸਾਨ ਬਣਾਉਣ ਲਈ ਵਿਦਿਆਰਥੀਆਂ ਨੂੰ ਇਹ ਮੇਲਾ ਆਰਗੇਨਾਈਜ਼ ਕੀਤਾ, ਕਿਉਂਕਿ ਇਸ ਮੇਲੇ ਦੇ ਵਿੱਚ ਅਸੀਂ ਸੱਤ ਰੰਗ ਜਿਹੜੇ ਅਸੀਂ ਭਰੇ ਆ, ਉਹ ਅਸੀਂ ਇਸ ਤਰ੍ਹਾਂ ਭਰੇ ਆ ਕਿ ਇੱਕ ਵਿਦਿਆਰਥੀ ਆਪਣੇ ਵਿਦਿਆਰਥੀ ਜੀਵਨ ਦੇ ਵਿੱਚ ਉਹ ਸਾਰੇ ਚੀਜ਼ਾਂ ਸਿੱਖ ਕੇ ਇੱਥੋਂ ਜਾਵੇ, ਚਾਹੇ ਉਹ ਸਕਿੱਲ ਐਜੂਕੇਸ਼ਨ ਹੈ, ਚਾਹੇ ਉਹ ਹੈਰੀਟੇਜ ਵੈਲਿਊ ਨੇ, ਕਲਚਰਲ ਵੈਲਿਊ ਨੇ ਜਾਂ ਮੋਰਲ ਵੈਲਿਊਜ਼ ਨੇ।
ਜੀ ਜੀ
ਅਤੇ ਅਸੀਂ ਇਸ ਮੇਲੇ ਦੇ ਵਿੱਚ ਉਹ ਆਪਣੇ ਬੱਚਿਆਂ ਦਾ ਉਸੇ ਤਰ੍ਹਾਂ ਹੀ ਜੋ ਉਹਨਾਂ ਨੇ ਆਪਣਾ ਟੈਲੈਂਟ ਹੈ, ਜੋ ਇਸ ਕਾਲਜ 'ਚੋਂ ਸਿੱਖਦੇ ਹੈ, ਉਹੀ ਉਸੇ ਤਰ੍ਹਾਂ ਪ੍ਰੈਜ਼ੈਂਟ ਕੀਤਾ ਹੈ। ਤੁਸੀਂ ਦੇਖਿਆ ਹੋਣਾ ਕਿ ਅਸੀਂ ਹਾਲ ਨੰਬਰ 1 ਦੇ ਵਿੱਚ ਰਿਲੀਜੀਅਸ ਸਾਡੀ ਜੋ ਐਗਜ਼ੀਬਿਸ਼ਨ ਹੈ, ਉਸ ਦੇ ਵਿੱਚ ਸਾਡੇ ਕੋਲ ਗੁਰੂ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਡੇ ਗੁਰੂ ਸਾਹਿਬਾਨ ਤੇ ਜੋ ਸਾਡੇ ਇਤਿਹਾਸ ਨਾਲ ਸੰਬੰਧਿਤ ਨਿਸ਼ਾਨੀਆਂ ਅਸੀਂ ਪ੍ਰਦਰਸ਼ਿਤ ਕੀਤੀਆਂ।
ਜੀ, ਬਿਲਕੁਲ ਜੀ ਸਰ।
ਤਾਂ ਇੱਥੋਂ ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਡਾ ਇਤਿਹਾਸ ਕਿੰਨਾ ਹੀ ਗੌਰਵਮਈ ਇਤਿਹਾਸ ਹੈ ਅਤੇ ਕਿੰਨੀ ਸ਼ਹੀਦੀਆਂ ਨਾਲ ਅਸੀਂ ਜਿਹੜੀ ਹੈ ਇਹ ਪ੍ਰਾਪਤ ਕੀਤਾ ਹੈ।
ਜੀ ਜੀ
ਸੋ ਇਸ ਤੋਂ ਬਾਅਦ ਤੁਸੀਂ ਸਾਡੇ ਇਸੇ ਹਾਲ ਨੰਬਰ 1 ਦੇ ਵਿੱਚ ਸਾਇੰਸ ਐਂਡ ਟੈਕਨੋਲੋਜੀ 'ਚ ਵਿਜ਼ਿਟ ਕੀਤਾ ਹੋਣਾ।
ਜੀ ਸਰ।
ਤਾਂ ਸਾਇੰਸ 'ਤੇ ਸਾਡੇ ਵਿਦਿਆਰਥੀਆਂ ਨੇ ਉੱਥੇ ਸਾਇੰਸ ਨਾਲ ਸੰਬੰਧਿਤ ਲਾਈਵ ਮਾਡਲਸ ਲਗਾਏ ਹੋਏ ਹੈ। ਅਤੇ ਇਸੇ ਤਰ੍ਹਾਂ ਕੰਪਿਊਟਰ ਸਾਇੰਸ ਦੇ ਜਿਹੜੇ ਸਾਡੇ ਵਿਦਿਆਰਥੀ ਨੇ, ਕਿਉਂਕਿ ਅੱਜ ਕੱਲ੍ਹ ਜਿਹੜਾ ਯੁੱਗ ਹੈ ਉਹ IT ਅਤੇ ਟੈਕਨੋਲੋਜੀ ਦਾ ਯੁੱਗ ਹੈ, ਤਾਂ ਉੱਥੇ ਸਾਡੇ ਇਸ ਏਰੀਏ ਦੇ ਵਿਦਿਆਰਥੀਆਂ ਦੇ ਵਿੱਚ ਵੀ ਅਸੀਂ AI, artificial intelligence ਅਤੇ ਜਿਹੜੇ ਰੋਬੋਟਿਕਸ ਵਰਗੇ ਜਿਹੜੇ ਹੈਗੇ ਆ ਮਾਡਲਸ ਉਹਨਾਂ ਨੇ ਬਣਾਏ ਨੇ।
ਬਿਲਕੁਲ ਸਰ। ਤਿਆਰ ਕੀਤੇ ਹੋਏ ਜੀ।
ਅਤੇ ਖਾਸ ਕਰਕੇ ਜਿਹੜੇ ਸਾਡੇ ਸਾਈਬਰ ਸਿਕਿਉਰਿਟੀ ਅਤੇ ਸੋਫਟਵੇਅਰ ਡਿਵੈਲਪਮੈਂਟ ਦੇ ਸਟੂਡੈਂਟਸ ਨੇ ਉਹਨਾਂ ਨੇ। ਅਤੇ ਇੱਥੇ ਬੜੀ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਜਿੰਨੇ ਵੀ ਸਟੂਡੈਂਟ ਤੁਸੀਂ ਦੇਖੇ, ਸਾਰੇ ਫਸਟ ਈਅਰ ਦੇ ਸਟੂਡੈਂਟਸ ਨੇ ਸਾਈਬਰ ਸਿਕਿਉਰਿਟੀ ਸੋਫਟਵੇਅਰ, ਤਾਂ ਉਹ ਆਪਣੇ ਫਸਟ ਈਅਰ ਦੇ ਵਿੱਚ ਹੀ ਅਸੀਂ ਉਹਨਾਂ ਨੂੰ ਟੈਲੈਂਟਡ ਇੰਨਾ ਅਸੀਂ ਸਕਿੱਲ ਦਿੰਦੇ ਹਾਂ ਕਿ ਉਹ ਆਪਣੇ ਥਰਡ ਈਅਰ ਤੱਕ ਇੱਕ ਪਰਫੈਕਟ ਜਿਹੜੇ ਹੈਗੇ ਉਹ ਚੀਜ਼ਾਂ ਸਿੱਖ ਸਕਣ।
ਜੀ ਸਰ। ਜੀ ਸਰ।
ਇਸੇ ਤਰ੍ਹਾਂ ਤੁਸੀਂ ਜਦੋਂ ਸਾਡੇ ਅੱਗੇ ਮੂਵ ਕਰੋਗੇ ਤਾਂ ਸਾਡੇ ਦੋ ਇਨਕਿਊਬੇਸ਼ਨ ਸੈਂਟਰ ਨੇ, ਸੋਫਟ ਆਪਣੇ ਫੈਸ਼ਨ ਟੈਕਨੋਲੋਜੀ ਅਤੇ ਫੂਡ ਪ੍ਰੋਸੈਸਿੰਗਸ।
ਤੇ ਫੈਸ਼ਨ ਟੈਕਨੋਲੋਜੀ ਤੇ ਫੂਡ ਪ੍ਰੋਸੈਸਿੰਗ ਦੇ ਅੰਦਰ ਸਾਡੇ ਜਿਹੜੇ ਵਿਦਿਆਰਥੀਆਂ ਨੇ ਬਹੁਤ ਸਾਰੇ ਆਪਣੇ ਸਟਾਰਟਅਪ ਸ਼ੁਰੂ ਕੀਤੇ ਹੋਏ, ਤੇ ਅੱਜ ਉਹ ਸਾਰੇ ਜਿਹੜੇ ਸਟੂਡੈਂਟਸ ਨੇ, ਉਹ ਸਾਡੇ ਐਗਜ਼ੀਬਿਸ਼ਨਸ ਲਾਉਣ ਲਈ ਇਸ ਕਾਲਜ ਵਿੱਚ ਪਹੁੰਚੇ ਹੋਏ ਆ। ਤਾਂ ਉਹਨਾਂ ਨੇ ਆਪਣੇ ਜੋ ਪ੍ਰੋਡਕਟਸ ਹੈਗੇ ਆ, ਉਹ ਡਿਸਪਲੇ ਕੀਤੇ ਹੋਏ ਆ। ਤੇ ਮੈਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ computer science, software development, cyber security ਤੇ ਫੈਸ਼ਨ ਟੈਕਨੋਲੋਜੀ ਤੇ ਫੂਡ ਪ੍ਰੋਸੈਸਿੰਗ ਦੇ ਅਸੀਂ ਪਿਛਲੇ ਦਿਨਾਂ 'ਚ 100 ਸਟਾਰਟਅਪ ਸਾਡੇ ਬੱਚਿਆਂ ਨੇ ਸ਼ੁਰੂ ਕੀਤੇ ਆ।
ਜੀ ਸਰ।
ਤੇ ਜੋ ਬਹੁਤ ਸਕਸੈਸਫੁਲੀ ਰਨ ਕਰ ਰਹੇ ਆ। ਤੇ ਇਸ ਤੋਂ ਬਾਅਦ ਤੁਸੀਂ ਸਾਡਾ ਕਮਰਸ ਐਂਡ ਡਿਪਾਰਟਮੈਂਟ ਵਿਜ਼ਿਟ ਕੀਤਾ ਹੋਣਾ, ਜਿੱਥੇ ਅਸੀਂ ਬੱਚਿਆਂ ਨੂੰ ਅੱਜ ਕਿਉਂਕਿ ਅਕਾਊਂਟਸ ਦੇ ਨਾਲ, ਸਟਾਕ ਮਾਰਕੀਟਿੰਗ ਦੇ ਨਾਲ ਲਾਈਵ ਟ੍ਰੇਨਿੰਗ ਪ੍ਰੋਗਰਾਮਸ ਅਸੀਂ ਦੇ ਕੇ ਉਹਨਾਂ ਨੂੰ ਟ੍ਰੇਨ ਕੀਤਾ ਹੈ ਤੇ ਉਸੇ ਤਰ੍ਹਾਂ ਹੀ ਮਾਡਲ ਉਹਨਾਂ ਨੇ ਐਗਜ਼ਿਬਿਟ ਕੀਤੇ ਹੈ।
ਜੀ ਸਰ।
ਤੇ ਜੇ ਉਸ ਤੋਂ ਬਾਅਦ ਅਸੀਂ ਫਿਰ ਨੈਕਸਟ ਹਾਲ ਨੰਬਰ 3 'ਚ ਮੂਵ ਕਰਦੇ ਹਾਂ, ਤਾਂ ਉੱਥੇ ਸਾਡੇ ਹਿਸਟਰੀ ਨਾਲ ਰਿਲੇਟਡ ਜੋ ਮਾਡਲਸ ਲੱਗੇ ਹੋਏ ਆ। ਤਾਂ ਕਿਉਂਕਿ ਹਿਸਟਰੀ, ਜਦੋਂ ਅਸੀਂ ਆਮ ਤੌਰ ਤੇ ਹਿਸਟਰੀ ਬਾਰੇ ਗੱਲ ਕਰਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਹਿਸਟਰੀ ਇੱਕ ਥਿਉਰੀ ਸਬਜੈਕਟ ਹੈ।
ਜੀ ਸਰ।
ਤਾਂ ਤੁਸੀਂ ਵਿਜ਼ਿਟ ਕਰਕੇ ਦੇਖਿਆ ਹੋਣਾ ਕਿ ਹਿਸਟਰੀ ਜਿਸ ਤਰ੍ਹਾਂ ਪ੍ਰੈਕਟੀਕਲ ਲਾਈਵ ਸਾਡੇ ਬੱਚਿਆਂ ਨੇ ਉਹ ਕੀਤੀ ਹੈ, ਤੇ ਉੱਥੋਂ ਸਾਨੂੰ ਇਹ ਲੱਗਦਾ ਹੈ ਕਿ ਹਿਸਟਰੀ ਵੀ ਇੱਕ ਪ੍ਰੈਕਟੀਕਲ ਸਬਜੈਕਟ ਹੈ। ਤੇ ਸਾਡੇ ਬੱਚਿਆਂ ਨੇ ਜੋ ਮੋਹੰਜੋਦਾਰੋ ਦੇ ਬਾਜ਼ਾਰ ਤੇ ਜਾਂ ਜੋ ਐਗਜ਼ੀਬਿਸ਼ਨਸ ਲਾਈਆਂ ਨੇ, ਤਾਂ ਉਹ ਬਹੁਤ ਬਹੁਤ ਮਿਹਨਤ, ਖਾਸ ਕਰਕੇ ਸਟਾਫ ਤੇ ਬੱਚਿਆਂ ਨੇ ਬਹੁਤ ਲੰਬੀ ਮਿਹਨਤ ਕਰਕੇ ਤੇ ਆਪਣੇ ਟੈਲੈਂਟ ਨੂੰ ਸ਼ੋਅ ਕੀਤਾ।
ਜੀ।
ਇਸੇ ਤਰ੍ਹਾਂ ਫਿਰ ਜੇ ਆਪਾਂ ਅੱਗੇ ਮੈਥਮੈਟਿਕਸ ਡਿਪਾਰਟਮੈਂਟ ਹੈ ਸਾਡਾ, ਫਿਰ ਸਾਡੇ ਮਿਊਜ਼ਿਕ ਦੇ ਬੱਚੇ, ਕਿਉਂਕਿ ਸਾਡੇ ਮਿਊਜ਼ਿਕ ਦੇ ਬੱਚਿਆਂ ਦੀ ਬਹੁਤ ਅੱਛੀ ਪ੍ਰਾਪਤੀ ਨੇ, ਸਾਡੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਸਾਡੇ ਬੱਚੇ ਜਿਹੜੇ ਹੈਗੇ ਕਲਾਕਾਰ ਕੰਮ ਕਰ ਰਹੇ ਹੈਗੇ ਆ। ਤਾਂ ਉਹ ਸਾਰੇ ਕਲਾਕਾਰ ਸਾਡੇ ਜਿਹੜੇ ਸਟੂਡੈਂਟਸ ਨੇ, ਉਹ ਅੱਜ ਇਸ ਮੇਲੇ ਵਿੱਚ ਆਏ ਹੋਏ ਹੈ ਤੇ ਇਸ ਏਰੀਏ ਵਿੱਚ ਉਹ ਆਪਣੇ ਕਲਾ ਦਾ ਪ੍ਰਦਰਸ਼ਨ ਕਰ ਰਹੇ ਹੈਗੇ।
ਜੀ ਸਰ।
ਤੇ ਇਸ ਤੋਂ ਬਾਅਦ ਕਿਉਂਕਿ ਸਾਡਾ ਜਿਹੜਾ ਸਟੂਡੈਂਟ ਅੱਜ ਨਵਾਂ ਯੂਥ ਆ ਰਿਹਾ, ਉਹ ਸਾਡੇ ਪੁਰਾਣੇ ਕਲਚਰਲ ਵੈਲਿਊ, ਸਾਡੇ ਜਿਹੜੇ ਹੈਰੀਟੇਜ ਵੈਲਿਊਜ਼, ਉਹਨਾਂ ਨੂੰ ਭੁੱਲਦਾ ਜਾ ਰਿਹਾ, ਵਿਰਾਸਤ ਨੂੰ ਭੁੱਲਦਾ ਜਾ ਰਿਹਾ। ਸੋ ਅਸੀਂ ਉਹੀ ਚੀਜ਼ਾਂ ਨੂੰ ਉਹਨਾਂ ਨੂੰ ਦੁਬਾਰਾ ਯਾਦ ਕਰਾਉਣ ਲਈ ਇੱਕ ਹੈਰੀਟੇਜ ਤੇ ਕਲਚਰ ਦਾ ਜਿਹੜਾ ਵਿਲੇਜ ਪ੍ਰਮੋਟ ਕੀਤਾ ਹੈ। ਤਾਂ ਉਸ ਵਿਲੇਜ ਦੇ ਅੰਦਰ ਅਸੀਂ ਸਾਰੇ ਉਹ ਤੀਆਂ, ਤਰਿੰਜਣਾ ਤੇ ਜੋ ਸਾਡੇ ਪਹਿਲੇ ਪੁਰਾਣੇ ਖੇਤੀਬਾੜੀ ਦੇ ਸੰਦ ਹੁੰਦੇ ਸੀਗੇ ਜਾਂ ਪੁਰਾਣੇ ਸਾਡੇ ਜੋ ਵਿਰਸੇ ਦੇ ਵਿੱਚ ਕਿਸ ਤਰ੍ਹਾਂ ਉਹ ਖੱਡੀ ਨਾਲ ਬੁਣਿਆ ਕਰਦੇ ਸੀਗੇ, ਉਹ ਅਸੀਂ ਡਿਸਪਲੇ ਕੀਤਾ, ਤੁਸੀਂ ਦੇਖਿਆ। ਇਸੇ ਤਰ੍ਹਾਂ ਸਾਡੇ ਜਿਹੜੇ ਸਟੂਡੈਂਟਸ ਨੇ, ਕਿਉਂਕਿ ਲੋਕ ਕਲਾਵਾਂ ਨਾਲ ਸੰਬੰਧਿਤ ਜਿਹੜਾ ਕਿ ਛਿੱਕੂ ਬਣਾਉਣਾ ਜਾਂ ਜਿਹੜਾ ਉਹ ਨਾਲੇ ਬੁਣਨਾ, ਤਾਂ ਉਹ ਪ੍ਰਦਰਸ਼ਨੀ ਦੇ ਬੱਚਿਆਂ ਨੇ, ਜਿਹੜੇ ਸਾਡੇ ਬੱਚੇ ਖੁਦ ਅਸੀਂ ਉਹਨਾਂ ਨੂੰ ਟ੍ਰੇਨਡ ਕਰਦੇ ਹਾਂ ਤਾਂ ਕਿ ਉਹ ਵਿਰਾਸਤ ਆਪਣੇ ਵਿਰਸੇ ਨਾਲ ਜੁੜੇ ਰਹਿਣ। ਸੋ ਇਸ ਤੋਂ ਇਲਾਵਾ ਅਸੀਂ ਕਿਉਂਕਿ ਅੱਜ ਕੱਲ੍ਹ IT ਦੇ ਵਿੱਚ ਲੋਕ ਮੋਬਾਈਲ ਦੇ ਨਾਲ ਜੁੜਦੇ ਜਾ ਰਹੇ ਆ, ਬੁੱਕਸ ਦੇ ਨਾਲ ਬੱਚਿਆਂ ਦਾ ਪਿਆਰ ਜਿਹੜਾ ਹੈ ਘੱਟ ਹੁੰਦਾ ਜਾ ਰਿਹਾ, ਤਾਂ ਉਹੀ ਪਿਆਰ ਦੁਬਾਰਾ ਜਗਾਉਣ ਲਈ ਅਸੀਂ ਜਿਹੜਾ ਬੁੱਕ ਫੇਅਰ, ਜਿਹੜਾ ਸਾਡੇ ਕੋਲ 7-8 ਪਬਲਿਸ਼ਰਸ ਆਏ ਹੋਏ ਆ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜਾਂ ਸਾਡੇ ਆਪਣੇ ਐਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਧਾਰਮਿਕ ਪ੍ਰਚਾਰ ਹੈ, ਉਹ ਆਪਣਾ ਬੁੱਕ ਪ੍ਰਦਰਸ਼ਨੀ, ਉਹਨਾਂ ਨੇ ਮੁਫਤ ਕਿਤਾਬਾਂ ਜਿਹੜੀ ਅਸੀਂ ਬੱਚਿਆਂ ਨੂੰ ਵੰਡ ਰਹੇ ਹਾਂ।
ਜੀ ਸਰ।
ਸੋ ਇਹ ਸਾਰੇ ਮੇਲੇ ਨੂੰ ਆਯੋਜਨ ਕਰਨ ਦਾ ਸਾਡਾ ਇੱਕ ਹੀ ਮਕਸਦ ਹੈ ਕਿ ਅਸੀਂ ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦੀ ਐਗਜ਼ੀਬਿਸ਼ਨਸ ਲਾ ਕੇ ਸਟੂਡੈਂਟ ਦਾ ਜੋ ਸਕਿੱਲ ਹੈ, ਜੋ ਉਹਨਾਂ ਦਾ ਟੈਲੈਂਟ ਹੈ, ਉਹ ਇਸ ਅੱਗੇ ਲੈ ਕੇ ਆ ਸਕੀਏ, ਕਿਉਂਕਿ ਸਾਡੇ ਇਸ ਏਰੀਏ ਦੀ ਸਭ ਤੋਂ ਵੱਡੀ ਗੱਲ ਕੀ ਹੈ ਕਿ ਸਾਡੇ ਇਸ ਏਰੀਏ 'ਚ ਬਹੁਤ ਅੱਛਾ ਟੈਲੈਂਟ ਹੈ, ਵਿਦਿਆਰਥੀ ਬਹੁਤ ਟੈਲੈਂਟਡ ਨੇ, ਸਿਰਫ ਉਹਨਾਂ ਨੂੰ ਇੱਕ ਪਲੇਟਫਾਰਮ ਦੇਣ ਦੀ ਲੋੜ ਹੈ।
ਜੀ। ਟੈਲੈਂਟ ਬਹੁਤ ਹੈ ਜੀ ਸਰ। ਬਿਲਕੁਲ ਸਰ।
ਸੋ ਸਾਡਾ ਇਹ ਸਤਰੰਗ ਮੇਲਾ ਉਹ ਬੱਚਿਆਂ ਨੂੰ ਇੱਕ ਪਲੇਟਫਾਰਮ ਦੇਣ ਦਾ ਕੰਮ ਕਰਨ ਲਈ ਅਸੀਂ ਪਲਾਨ ਕੀਤਾ ਤਾਂ ਕਿ ਸਾਡੇ ਇੱਥੋਂ ਦੇ ਜਿਹੜੇ ਬੱਚੇ ਹੈਗੇ ਆ, ਉਹ ਵੀ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਣ ਤੇ ਉਹ ਵੀ ਆਪਣੀ ਜ਼ਿੰਦਗੀ 'ਚ ਕਾਮਯਾਬ ਹੋ ਸਕਣ।
ਜੀ। ਜੀ ਸਰ।
ਤੇ ਜੀ ਵਾਹਿਗੁਰੂ
ਜੀ, ਇੱਕ ਸਰ ਮੈਂ ਦੇਖ ਰਿਹਾ ਸੀਗਾ ਜਿਵੇਂ ਛੋਟੇ ਬੱਚੇ ਵੀ ਆਲੇ ਦੁਆਲੇ ਸਕੂਲਾਂ ਦੇ ਬੱਚਿਆਂ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਜੀ।
ਜੀ, ਕਿਉਂਕਿ ਅਸੀਂ ਇਹ ਚਾਹੁੰਦੇ ਸੀ ਕਿ ਸਾਡੇ ਜਿਹੜੇ ਆਸ-ਪਾਸ ਦੇ ਸਕੂਲ ਕਾਲਜਿਸ ਹੈਗੇ ਆ, ਉਹਨਾਂ ਨੂੰ ਵੀ ਇਸ ਟੈਲੈਂਟ ਨੂੰ ਦੇਖਣ ਦਾ ਮੌਕਾ ਮਿਲੇ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਕਿ ਸਾਡੇ ਇਸ ਏਰੀਏ ਦੇ ਵਿੱਚ ਸਾਨੂੰ ਸਿਰਫ ਬੱਚਿਆਂ ਨੂੰ ਇੱਕ ਇੰਟਰਸਟ ਕ੍ਰੀਏਟ ਕਰਨ ਦੀ ਲੋੜ ਹੈ।
ਜੀ। ਜੀ। ਜੀ ਸਰ।
ਸੋ ਅਸੀਂ ਇਸ ਮੇਲੇ ਦੇ ਰਾਹੀਂ ਆਸ-ਪਾਸ ਦੇ ਸਟੂਡੈਂਟਸ ਤੇ ਆਸ-ਪਾਸ ਦੇ ਇਲਾਕੇ ਦੇ ਵਿੱਚ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਆਉਣ ਵਾਲਾ ਸਮਾਂ ਉਹ ਸਕਿੱਲ ਡਿਵੈਲਪਮੈਂਟ ਦਾ ਹੈ, ਕਿਉਂਕਿ ਜਿਸ ਤਰ੍ਹਾਂ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ AI robotics ਦਾ ਦੌਰ ਆ ਰਿਹਾ ਹੈ, ਤਾਂ ਉਹ ਸਾਡੇ ਸਟੂਡੈਂਟਸ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਸਰ। ਜੀ।
ਅਸੀਂ ਉਹਨਾਂ ਨੂੰ ਇਸ ਤਰ੍ਹਾਂ ਦੀ ਟ੍ਰੇਨਿੰਗਸ, ਇਸ ਤਰ੍ਹਾਂ ਦੇ ਐਜੂਕੇਸ਼ਨ ਇੱਥੇ ਪ੍ਰੋਵਾਈਡ ਕਰ ਰਹੇ ਹਾਂ ਕਿ ਉਹ ਆਪਣੇ ਜਿਹੜਾ ਸਕਿੱਲ ਨਾਲ ਇੱਥੇ ਜੁੜ ਕੇ ਕੰਮ ਕਰ ਸਕਣ।
ਬਿਲਕੁਲ ਸਰ। ਜੀ ਸਰ, ਜਿਵੇਂ ਬਾਹਰ ਦੀ ਗੱਲ ਹੋਈ ਜੀ, 2 ਦਿਨ ਪਹਿਲਾਂ 18 ਤਰੀਕ ਨੂੰ ਇੱਕ ਆਪਣਾ ਪ੍ਰਵਾਸ ਤੇ ਜੋ ਸੈਮੀਨਾਰ ਹੋਇਆ ਸੀਗਾ, ਉਹਦੇ ਬਾਰੇ ਵੀ ਥੋੜ੍ਹਾ ਡਿਸਕਸ਼ਨ।
ਜੀ ਸੀ ਸਾਡਾ ਇਹ ਜੋ ਉਚੇਰੀ ਸਿੱਖਿਆ ਦੇ ਵਿੱਚ ਪ੍ਰਵਾਸ ਦਾ ਪ੍ਰਭਾਵ ਤੇ ਉਹਦਾ ਸੰਭਾਵੀ ਹੱਲ ਦਾ ਸੈਮੀਨਾਰ ਸਾਡੇ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਤੇ ਸਾਡੇ ਵਿੱਦਿਆ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਜੀ ਦੀ ਅਗਵਾਈ ਦੀ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਸੈਮੀਨਾਰ ਕਰਵਾਇਆ, ਕਿਉਂਕਿ ਸਾਡੀ management committee SGPC higher education ਲੈ ਕੇ ਬੜੀ ਸਿੰਸੀਅਰਲੀ ਕੰਮ ਕਰ ਰਹੀ ਹੈ ਤੇ ਬੜੀ ਸੁਚੇਤ ਹੈ ਇਸ ਮਸਲੇ ਦੇ ਵਿੱਚ, ਕਿਉਂਕਿ ਜੋ ਪੰਜਾਬ ਦੇ ਵਿੱਚ ਪ੍ਰਵਾਸ ਦੀ ਸਮੱਸਿਆ ਆ ਰਹੀ ਹੈ, ਉਹਦੇ 'ਚ ਸਾਨੂੰ ਉਸ ਚੀਜ਼ ਨੂੰ ਬਹੁਤ ਗਹਿਰਾਈ ਨਾਲ ਸੋਚਣ ਦੀ ਲੋੜ ਹੈ, ਕਿਉਂਕਿ ਜੇ ਸਾਡਾ ਸਾਰਾ ਯੂਥ, ਜਿਹੜੀ ਸਾਡੀ ਬ੍ਰੇਨ ਹੈ, ਉਹ ਬਾਹਰ ਮੂਵ ਕਰ ਜਾਏਗਾ ਤਾਂ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੀ ਜੋ ਅੱਗੇ ਡਿਵੈਲਪਮੈਂਟਸ ਹੋਣੀਆਂ ਰੁਕ ਜਾਣਗੀਆਂ।
ਜੀ। ਜੀ। ਜੀ ਸਰ। ਜੀ ਸਰ। ਜੀ ਸਰ।
ਤਾਂ ਇਸ ਸੈਮੀਨਾਰ ਦੇ ਰਾਹੀਂ ਅਸੀਂ ਆਪਣੇ ਏਰੀਆ ਦੇ ਵਿੱਚ ਇਸ ਤਰ੍ਹਾਂ ਦੀ ਅਵੇਅਰਨੈਸ ਦੇਣਾ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਨੂੰ ਪ੍ਰਵਾਸ ਕਰਨ ਦੀ ਲੋੜ ਨਹੀਂ ਹੈਗੀ, ਜੋ ਆਪਣੇ ਸੁਪਨੇ ਉਹਨਾਂ ਨੇ ਬੁਣੇ ਆ ਉਹ ਇੱਥੇ ਰਹਿ ਕੇ ਵੀ ਪੂਰੇ ਕਰ ਸਕਦੇ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਸਮਾਂ ਹੈ ਉਹਦੇ ਵਿੱਚ ਜੇ ਤੁਹਾਡੇ ਕੋਲ ਸਕਿੱਲ ਹੈ ਤਾਂ ਤੁਸੀਂ ਇੱਥੇ ਵੀ ਬਹੁਤ ਕੁਝ ਕਰ ਸਕਦੇ ਹੋ।
ਜੀ। ਪੂਰੇ ਕਰ ਸਕਦੇ ਸਰ। ਬਹੁਤ ਕੁਛ ਕਰ ਸਕਦੇ।
ਸਾਡੇ ਇਸ ਇੰਡੀਆ ਦੇ ਅੰਦਰ, ਸਾਡੇ ਦੇਸ਼ ਦੇ ਅੰਦਰ ਸਕਿੱਲ ਦੀ ਜਿਹੜੀ ਹੈ ਪ੍ਰਮੋਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਸਾਡੇ ਆਉਣ ਵਾਲਾ ਯੂਥ ਅਗਰ ਕੋਈ ਵੀ ਹੁਨਰ ਲੈ ਕੇ ਇੱਥੇ ਵੀ ਆਪਣਾ ਸਟਾਰਟਅਪ ਸ਼ੁਰੂ ਕਰੇਗਾ ਤਾਂ ਡੈਫੀਨੇਟਲੀ ਉਹ ਕਾਮਯਾਬ, ਮਿਹਨਤ ਕਰੇਗਾ ਤਾਂ ਡੈਫੀਨੇਟਲੀ ਉਹ ਕਾਮਯਾਬ ਹੋਏਗਾ।
ਬਹੁਤ ਜ਼ਰੂਰੀ ਹੈ। ਬਿਲਕੁਲ ਕਾਮਯਾਬ ਹੋ।
ਸੋ ਇਹੀ ਸਾਡਾ ਇਸ ਸੈਮੀਨਾਰ ਕਰਵਾਉਣ ਦਾ ਮਕਸਦ ਸੀ।
ਜੀ ਸਰ, ਬਹੁਤ ਬਹੁਤ ਧੰਨਵਾਦ ਜੀ। ਜੀ।